ਧੰਨਵਾਦ ਸਪੀਕਰ ਸਾਹਿਬ, ਦੋ ਹੀ ਮਿੰਟ ਮਿਲੇ ਨੇ ਤੇ ਦੋ ਹੀ ਲੈਣੇ ਆ। ਸਭ ਤੋਂ ਪਹਿਲਾਂ ਤਾਂ ਬ- ਬਿਆਸ ਦਰਿਆ ਤੇ ਬੰਨ੍ਹ ਬਣਾਇਆ ਜਾਵੇ। ਇੱਕ ਉੱਥੇ ਲੋਕਾਂ ਨੇ ਆਪਣੇ ਪੱਧਰ ਤੇ ਇੱਕ ਬੰਨ੍ਹ ਬਣਾਇਆ, ਉਹਨੂੰ ਨੋਚਾਂ ਲਾਈਆਂ ਜਾਣ। ਹੜ੍ਹਾਂ ਦੇ ਕਾਰਨ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਉਹਦਾ ਮੁਆਵਜ਼ਾ ਅਜੇ ਰਹਿੰਦਾ। ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਨਵੇਂ ਬਣਨ ਵਾਲੇ ਆ, ਕਿ ਉਹ ਜਲਦ ਬਣਾਏ ਜਾਣ, ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਸਾਡੇ ਇਲਾਕੇ ਦੇ ਅ, ਜਿਹੜੀਆਂ ਸੜਕਾਂ ਨੇ, ਖਵਾਸਪੁਰ ਫਤਿਹਾਬਾਦ ਤੋਂ ਮਣਕ ਦੇ ਕੇ, ਮੱਲਮੁਰੀ ਤੋਂ ਲਾਲਪੁਰ ਵਾਲੀ, ਭੂਰੇ ਮਾਨੋਚਾਹਲ ਤੇ ਚੋਹਲਾ ਸਾਹਿਬ ਤੋਂ ਚੰਬਾ ਕਲਾਂ ਵਾਲੀ ਸੜਕ ਜਿਹੜੀ ਆ ਬਹੁਤ ਟੁੱਟੀ ਆ। ਇਹੀ ਚਾਰ ਪੰਜ ਸੜਕਾਂ ਰਹਿ ਗਈਆਂ, ਇਹਨਾਂ ਨੂੰ ਜਲਦੀ ਬਣਾ ਦਿੱਤਾ ਜਾਵੇ। ਹੜ੍ਹਾਂ ਕਾਰਨ ਸਾਡੇ ਗਰੀਬਾਂ ਦੇ ਜਿਹੜੇ ਲੋਕਾਂ ਦੇ ਕੋਠੇ ਡਿੱਗ ਪਏ ਸੀ, ਉਹ ਅ, ਜਿਹੜੇ ਕੋਠੇ ਆ ਉਹ ਡੀਸੀ ਸਾਹਿਬ ਕੋਲ ਲਿਸਟਾਂ 'ਚ ਪੈਂਡਿੰਗ ਪਈਆਂ ਨੇ, ਉਹ ਜਲਦੀ ਤੋਂ ਜਲਦੀ ਪਾਏ ਜਾਣ। ਘੜਕੇ ਏਰੀਆ ਦੇ ਵਿੱਚ ਪਲਟੂਨ ਪੁਲ ਜਿਹੜਾ ਉਹ ਟੁੱਟਣ ਵਾਲਾ ਜੀ, ਉਹਦੇ ਸਪਰ ਲੱਗਣ ਵਾਲੇ ਆ, ਕਿਰਪਾ ਕਰਕੇ ਉਹ ਜਿਹੜੇ ਸਪਰ ਲਾਏ ਜਾਣ। ਪਿੰਡਾਂ ਦੇ ਵਿੱਚ ਜੇ ਸਰ ਜਿਹੜੇ ਆਰਐਮਪੀ ਡਾਕਟਰ ਨੇ, ਜੇ ਕੋਈ ਉਹਨਾਂ ਲਈ ਕੋਰਸ ਸ਼ੁਰੂ ਕਰ ਦਿੱਤਾ ਜਾਵੇ ਜਿਸ ਨੂੰ ਕਰਕੇ ਉਹ ਆਥੋਰਾਈਜ਼ ਹੋ ਜਾਣ, ਤਾਂ ਜੋ ਪਿੰਡਾਂ ਦੇ ਲੋਕਾਂ ਨੂੰ ਜਿਹੜੀਆਂ ਅ, ਸਿਹਤ ਸੇਵਾਵਾਂ ਵਾ ਉਹ ਆਸਾਨੀ ਨਾਲ ਮਿਲ ਸਕਣ। ਤੇ ਅਖੀਰ 'ਚ ਇਹੀ ਕਹਿਣਾ ਚਾਹੁੰਦਾ, ਟਾਈਮ ਖਤਮ ਹੋਣ ਵਾਲਾ ਹੈ, ਕਿ ਕਰਮੂ ਵਾਲੇ ਤੋਂ ਸੁਲਤਾਨਪੁਰ ਲੋਧੀ ਨੂੰ, ਉਹ ਗੁਰੂਆਂ ਦੀ ਧਰਤੀ ਆ, ਉਹ ਪੁਲ ਬਣਾ ਦਿੱਤਾ ਜਾਵੇ ਤੇ ਕੁਝ ਕੰਪਿਊਟਰ ਟੀਚਰ ਪੱਕੇ ਹੋਣ ਵਾਲੇ ਨੇ, ਉਹ ਕਰ ਦਿੱਤੇ ਜਾਣ।
ਦਵਿੰਦਰਜੀਤ ਸਿੰਘ ਲਾਡੀ ਢੋਸ।
ਧੰਨਵਾਦ।
ਧੰਨਵਾਦ।
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ।
ਧੰਨਵਾਦ ਸਪੀਕਰ ਸਾਹਿਬ, ਦੋ ਹੀ ਮਿੰਟ ਮਿਲੇ ਨੇ ਤੇ ਦੋ ਹੀ ਲੈਣੇ ਆ। ਸਭ ਤੋਂ ਪਹਿਲਾਂ ਤਾਂ ਬ- ਬਿਆਸ ਦਰਿਆ ਤੇ ਬੰਨ੍ਹ ਬਣਾਇਆ ਜਾਵੇ, ਤਾਂ ਜੋ ਹਰ ਸਾਲ ਹੜ੍ਹ ਆਉਣ ਦੇ ਨਾਲ ਜਿਹੜਾ ਉੱਥੇ ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਤੇ ਉਹਦਾ ਕਰੋੜਾਂ ਮੁਆਵਜ਼ਾ ਸਾਨੂੰ ਦੇਣਾ ਪੈਂਦਾ, ਉਹ ਨਾ ਦੇਣਾ ਪਵੇ। ਇੱਕ ਉੱਥੇ ਲੋਕਾਂ ਨੇ ਆਪਣੇ ਪੱਧਰ ਤੇ ਇੱਕ ਬੰਨ੍ਹ ਬਣਾਇਆ, ਉਹਨੂੰ ਨੋਚਾਂ ਲਾਈਆਂ ਜਾਣ। ਹੜ੍ਹਾਂ ਦੇ ਕਾਰਨ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਉਹਦਾ ਮੁਆਵਜ਼ਾ ਅਜੇ ਰਹਿੰਦਾ, ਕਿਰਪਾ ਕਰਕੇ ਉਹ ਦਿੱਤਾ ਜਾਵੇ। ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਨਵੇਂ ਬਣਨ ਵਾਲੇ ਆ, ਆਪ ਜੀ ਦੇ ਮਾਧਿਅਮ ਰਾਹੀਂ ਅ, ਦੱਸਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਉਹ ਜਲਦ ਬਣਾਏ ਜਾਣ, ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਸਾਡੇ ਇਲਾਕੇ ਦੇ ਅ, ਜਿਹੜੀਆਂ ਸੜਕਾਂ ਨੇ, ਖਵਾਸਪੁਰ ਫਤਿਹਾਬਾਦ ਤੋਂ ਮਣਕ ਦੇ ਕੇ, ਮੱਲਮੁਰੀ ਤੋਂ ਲਾਲਪੁਰ ਵਾਲੀ, ਭੂਰੇ ਮਾਨੋਚਾਹਲ ਤੇ ਚੋਹਲਾ ਸਾਹਿਬ ਤੋਂ ਚੰਬਾ ਕਲਾਂ ਵਾਲੀ ਸੜਕ ਜਿਹੜੀ ਆ ਬਹੁਤ ਟੁੱਟੀ ਆ। ਇਹੀ ਚਾਰ ਪੰਜ ਸੜਕਾਂ ਰਹਿ ਗਈਆਂ, ਇਹਨਾਂ ਨੂੰ ਜਲਦੀ ਬਣਾ ਦਿੱਤਾ ਜਾਵੇ। ਘੜਕੇ ਏਰੀਆ ਦੇ ਵਿੱਚ ਪਲਟੂਨ ਪੁਲ ਜਿਹੜਾ ਉਹ ਟੁੱਟਣ ਵਾਲਾ ਜੀ, ਉਹਦੇ ਸਪਰ ਲੱਗਣ ਵਾਲੇ ਆ, ਕਿਰਪਾ ਕਰਕੇ ਉਹ ਜਿਹੜੇ ਸਪਰ ਲਾਏ ਜਾਣ। ਘੜਕਾ ਗੁੱਜਰਪੁਰਾ ਇਸ ਏਰੀਏ ਦੇ ਵਿੱਚ ਜਿਹੜਾ ਪੱਥਰ ਲੱਗਣਾ ਜੀ, ਜੇ ਜਿਸ ਕਾਰਨ ਸਾਡੀਆਂ ਜਿਹੜੇ ਦਿਨੋਂ ਦਿਨ ਦਰਿਆ ਢਾਹ ਲਾ ਕੇ ਅ, ਜ਼ਮੀਨਾਂ ਰੋੜ ਕੇ ਵੇਚ ਲਈ ਜਾਂਦਾ ਹੈ। ਪਿੰਡਾਂ ਦੇ ਵਿੱਚ ਜੇ ਸਰ ਜਿਹੜੇ ਆਰਐਮਪੀ ਡਾਕਟਰ ਨੇ, ਜੇ ਕੋਈ ਉਹਨਾਂ ਲਈ ਕੋਰਸ ਸ਼ੁਰੂ ਕਰ ਦਿੱਤਾ ਜਾਵੇ ਜਿਸ ਨੂੰ ਕਰਕੇ ਉਹ ਆਥੋਰਾਈਜ਼ ਹੋ ਜਾਣ, ਤਾਂ ਜੋ ਪਿੰਡਾਂ ਦੇ ਲੋਕਾਂ ਨੂੰ ਜਿਹੜੀਆਂ ਅ, ਸਿਹਤ ਸੇਵਾਵਾਂ ਵਾ ਉਹ ਆਸਾਨੀ ਨਾਲ ਮਿਲ ਸਕਣ। ਹੜ੍ਹਾਂ ਕਾਰਨ ਸਾਡੇ ਗਰੀਬਾਂ ਦੇ ਜਿਹੜੇ ਲੋਕਾਂ ਦੇ ਕੋਠੇ ਡਿੱਗ ਪਏ ਸੀ, ਉਹ ਅ, ਜਿਹੜੇ ਕੋਠੇ ਆ ਉਹ ਡੀਸੀ ਸਾਹਿਬ ਕੋਲ ਲਿਸਟਾਂ 'ਚ ਪੈਂਡਿੰਗ ਪਈਆਂ ਨੇ, ਉਹ ਜਲਦੀ ਤੋਂ ਜਲਦੀ ਪਾਏ ਜਾਣ। ਤੇ ਸਾਡੇ ਸਰ ਇੱਕ ਹੈਰਾਨੀ ਦੀ ਗੱਲ ਹੈ ਕਿ ਕੱਲੇ ਤੋਂ ਰੈਸ਼ੀਆਣਾ ਤੇ ਸ਼ੇਖਚੱਕ ਤੋਂ ਮੱਲਮੁਰੀ ਨੂੰ ਇੱਕ ਸੜਕ ਬਣੀ ਕਾਂਗਰਸ ਵੇਲੇ, ਉਹ ਦੋਵਾਂ ਦੇ ਵਿਚਕਾਰ ਪੁਲ ਹੀ ਨਹੀਂ ਹੈਗਾ ਜੀ। ਸੜਕ ਇੱਧਰ ਵੀ ਬਣੀ, ਉੱਧਰ ਵੀ ਬਣੀ, ਸੜਕ ਬਣਾਤੀ ਲੋਕਾਂ ਦੇ, ਮਤਲਬ ਬੰਦ ਹੈ ਸੜਕ ਕਿਉਂਕਿ ਪੁਲ ਹੀ ਹੈ ਨਹੀਂ, ਜਾਣਾ ਕਹਿੰਦੀ ਹੈ। ਤੇ ਅਖੀਰ ਚ ਇਹੀ ਕਹਿਣਾ ਚਾਹੁੰਦਾ, ਟਾਈਮ ਖਤਮ ਹੋਣ ਵਾਲਾ ਹੈ, ਕਿ ਕਰਮੂ ਵਾਲੇ ਤੋਂ ਸੁਲਤਾਨਪੁਰ ਲੋਧੀ ਨੂੰ ਅਕਾਲੀ ਦਲ ਦੀ ਸਰਕਾਰ ਵੇਲੇ ਇੱਕ ਝੂਠਾ ਜਿਹਾ ਹੀ ਉਦਘਾਟਨ ਕਰ ਦਿੱਤਾ ਗਿਆ ਸੀ। ਖਡੂਰ ਸਾਹਿਬ ਦੀ ਧਰਤੀ ਤੇ ਸੁਲਤਾਨਪੁਰ ਧਰਤੀ ਜਿਹੜੀ ਆ ਉਹ ਗੁਰੂਆਂ ਦੀ ਧਰਤੀ ਆ, ਉਹ ਪੁਲ ਬਣਾ ਦਿੱਤਾ ਜਾਵੇ ਤਾਂ ਜੋ ਉੱਥੇ ਅ, ਸਾਡੀ ਸੰਗਤਾਂ ਨੂੰ ਜਾਣ ਦੇ ਵਿੱਚ ਸੁਖਾਲਾ ਹੋਵੇ। ਤੇ।
ਜਿਹੜੇ ਸਾਡੇ ਪੈਂਡਿੰਗ ਇੰਤਕਾਲ ਪਏ ਨੇ ਖਡੂਰ ਸਾਹਿਬ ਹਲਕੇ ਦੇ ਵਿੱਚ, ਉਹ ਪੂਰੇ ਕਰਵਾ ਦਿੱਤੇ ਜਾਣ ਤੇ ਕੁਝ ਕੰਪਿਊਟਰ ਟੀਚਰ ਪੱਕੇ ਹੋਣ ਵਾਲੇ ਨੇ, ਉਹ ਕਰ ਦਿੱਤੇ ਜਾਣ।
ਦਵਿੰਦਰਜੀਤ ਸਿੰਘ ਲਾਡੀ ਢੋਸ, ਲਾਡੀ ਢੋਸ ਜੀ ਜੀ।
ਧੰਨਵਾਦ।
ਧੰਨਵਾਦ ਸਪੀਕਰ ਸਾਹਿਬ। ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਾਪਰਟੀ ਟੈਕਸ ਦਾ ਜਿਹੜਾ ਮੁੱਦਾ ਉਹ ਧਿਆਨ ਵਿੱਚ ਲਿਆਉਣਾ ਚਾਹਣਾ, ਕਿਉਂਕਿ ਪਿਛਲੇ ਸਮੇਂ ਦੌਰਾਨ ਕੋਵਿਡ ਦੇ ਦੌਰਾਨ ਕਾਫੀ ਲੋਕਾਂ ਦੇ ਜਿਹੜੇ ਪ੍ਰਾਪਰਟੀ ਟੈਕਸ ਨੇ ਉਹ ਪੈਂਡਿੰਗ ਰਹਿ ਗਏ ਸੀ। ਸਰਕਾਰ ਨੇ ਸਕੀਮ ਲਿਆਂਦੀ ਸੀ ਵਨ ਟਾਈਮ ਸੈਟਲਮੈਂਟ, ਪਰ ਉਹਦੀ ਜਿਹੜੀ ਮਨਿਆਦ ਆ ਉਹ ਦਸੰਬਰ ਦੇ ਵਿੱਚ ਖਤਮ ਹੋ ਗਈ। ਇੱਕ ਤਾਂ ਉਹਦੀ ਮਨਿਆਦ ਵਧਾਈ ਜਾਵੇ ਵਨ ਟਾਈਮ ਸੈਟਲਮੈਂਟ ਦੀ, ਤੇ ਦੂਸਰਾ ਉਹਦੇ ਵਿੱਚ ਛੋਟ ਵੀ ਦਿੱਤੀ ਜਾਵੇ। ਇੱਕ ਸਰ ਮੇਰੇ ਹਲਕੇ ਦੀਆਂ ਤਿੰਨ ਸੜਕਾਂ ਨੇ, ਮੈਂ ਪਿਛਲੀ ਵਾਰ ਵੀ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਂਦੀਆਂ ਸੀ ਪੀਡਬਲਯੂਡੀ ਮੰਤਰੀ ਸਾਹਿਬ ਦੇ, ਰੌਲੀ ਵਾਲੀ ਰੌਲੀ ਕਪੂਰੇ ਤਲਵੰਡੀ ਭੰਗੇਰੀਆਂ। ਸਰ ਉਹ ਅਜੇ ਤੱਕ ਉਹਦੇ ਤੇ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਹੋਈ, ਕਿਰਪਾ ਕਰਕੇ ਉਹਦੇ ਤੇ ਕਾਰਵਾਈ ਸ਼ੁਰੂ ਕਰਾਈ ਜਾਵੇ। ਧੰਨਵਾਦ ਸਰ।
ਸ਼੍ਰੀ ਨਰਿੰਦਰਪਾਲ ਸਵਨਾ ਜੀ।
ਧੰਨਵਾਦ ਸਪੀਕਰ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੇਰਾ ਹਲਕਾ ਫਾਜ਼ਿਲਕਾ ਬਿਲਕੁਲ ਬਾਰਡਰ ਤੇ ਹੈ ਔਰ ਉੱਥੇ ਇੱਕ ਮੰਡੀ ਲਾਧੂਕਾ ਹੈ। ਆਬਾਦੀ ਬਹੁਤ ਜ਼ਿਆਦਾ ਵੱਧ ਜਾਣ ਕਾਰਨ ਸਾਡਾ ਜਿਹੜਾ ਸਦਰ ਥਾਣਾ ਹੈ, ਉੱਥੇ ਜਿਹੜੇ ਕੇਸ ਨੇ ਬਹੁਤ ਜ਼ਿਆਦਾ ਨੇ ਔਰ ਮੰਡੀ ਲਾਧੂਕਾ ਦੇ ਵਿੱਚ ਇੱਕ ਪੁਲਿਸ ਚੌਕੀ ਹੈ ਔਰ ਉਹਦੇ ਨਾਲ ਸਾਡਾ ਜਲਾਲਾਬਾਦ ਹਲਕਾ ਵੀ ਲੱਗਦਾ, ਉਹਦੇ ਵਿੱਚ ਦਰਜਨਾਂ ਪਿੰਡ ਆਉਂਦੇ ਨੇ। ਸਾਡਾ ਮੰਡੀ ਲਾਧੂਕਾ ਬਾਰਡਰ ਦੇ ਬਿਲਕੁਲ ਨਾਲ ਪੰਜ ਕਿਲੋਮੀਟਰ ਤੇ ਹੈ ਔਰ ਨਾਲ ਇੱਕ ਸਾਡੇ ਗੁਲਾਬਾ ਪੈਣੀ ਹੈ, ਝੰਗੜ ਪੈਣੀ ਹੈ, ਉਹ ਇੱਕ ਕਰੀਕ ਲੰਘਦੀ ਹੈ ਸਤਲੁਜ ਦਰਿਆ ਦੀ, ਉਹ ਸਤਲੁਜ ਦਰਿਆ ਦੀ ਕਰੀਕ ਦੇ ਦੂਸਰੀ ਸਾਈਡ ਪੈਂਦੇ ਨੇ। ਇੱਕ ਤਾਂ ਉੱਥੇ ਪੁਲ ਨਹੀਂ ਹੈ, ਦੂਸਰਾ ਉੱਥੇ ਜਿਹੜੀ ਸਾਡੀ ਚੌਕੀ ਹੈ ਉਹਨੂੰ ਥਾਣਾ ਬਣਾਇਆ ਜਾਵੇ ਤਾਂ ਕਿ ਜਿਹੜੀਆਂ ਬਾਰਡਰ ਤੇ ਜਿਹੜਾ ਆਪਣਾ ਦੁਸ਼ਮਣ ਦੇਸ਼ ਹੈ ਉਹਦੇ ਵੱਲੋਂ ਕੋਈ ਗਲਤ ਜਿਹੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿੱਦਾਂ ਕਿ ਪਿੱਛੇ ਧੁੰਦਾਂ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਉੱਥੇ ਡਰੋਨ ਦੀ ਮੂਵਮੈਂਟ ਹੋਈ, ਪਰ ਮੈਂ ਤਾਰੀਫ ਕਰਦਾ ਸਾਡੀ ਪੰਜਾਬ ਪੁਲਿਸ ਦੀ, ਹੁਣ ਤੱਕ ਉਹਨਾਂ ਨੇ ਪੰਜਾਬ ਪੁਲਿਸ ਨੇ ਦੋ ਸੌ ਕਿਲੋ ਹੈਰੋਇਨ ਕੱਲਾ ਫਾਜ਼ਿਲਕਾ ਤੋਂ ਜਿਹੜਾ ਸਾਡੇ ਹਲਕੇ ਤੋਂ ਫੜਿਆ। ਮੈਂ ਸ਼ਲਾਘਾ ਕਰਦਾ ਔਰ ਸਾਡੇ ਫਾਜ਼ਿਲਕਾ ਹਲਕੇ ਤੇ ਲੋੜ ਹੈ ਜਿਹੜਾ ਲਾਧੂਕਾ ਮੰਡੀ ਦੇ ਵਿੱਚ ਇੱਕ ਪੁਲਿਸ ਥਾਣਾ ਬਣਾਇਆ ਜਾਵੇ ਔਰ ਜਿਹੜੇ ਸਾਡੇ ਗੁਲਾਬਾ ਪੈਣੀ ਹੈ, ਝੰਗੜ ਪੈਣੀ ਹੈ, ਰੇਤੇ ਵਾਲੀ ਪੈਣੀ ਹੈ, ਇਹਨਾਂ ਪਿੰਡਾਂ ਨੂੰ ਜੋੜਨ ਲਈ ਸਤਲੁਜ ਦੇ ਦਰਿਆ ਦੇ ਪਿੰਡ ਨੂਰਸ਼ਾਹ ਦੇ ਕੋਲ ਉੱਥੇ ਜਿਹੜੀ ਇੱਕ ਪੁਲ ਬਣਾਈ ਜਾਵੇ ਤਾਂ ਕਿ ਜਿਹੜਾ ਕਨੈਕਟ ਉਹਨਾਂ ਸਾਰੇ ਜਿਹੜੇ ਪੰਦਰਾਂ ਵੀਹ ਪਿੰਡਾਂ ਨਾਲ ਸਹੀ ਤਰੀਕੇ ਨਾਲ ਹੋ ਸਕੇ ਔਰ ਜਿਹੜੀਆਂ ਕਾਰਵਾਈਆਂ ਨੇ, ਗਲਤ ਕਾਰਵਾਈਆਂ ਨੇ, ਕੋਈ ਸਮਗਲਰ ਨੇ, ਕੋਈ ਚੋਰ ਨੇ, ਇਹਨਾਂ ਤੇ ਚੰਗੇ ਤਰੀਕੇ ਨਾਲ ਨੱਥ ਪਾਈ ਜਾ ਸਕੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਰਾਣਾ ਇੰਦਰ ਪ੍ਰਤਾਪ ਜੀ।
ਅੱਜ ਪੰਜਾਬ ਦੇ ਜ਼ਿਮੀਂਦਾਰਾਂ ਦੇ ਦੋ ਵੱਡੇ ਮਸਲੇ, ਇੱਕ ਪੀਣ, ਇੱਕ ਜਿਹੜਾ ਖੇਤੀਬਾੜੀ ਵਾਲਾ ਪਾਣੀ ਦਾ ਲੈਵਲ ਆ, ਉਹ ਸਾਲ ਪਰ ਸਾਲ ਥੱਲੇ ਜਾਈ ਜਾ ਰਿਹਾ, ਸਾਨੂੰ ਉਹਦੇ ਤੇ ਸੋਚਣ ਦੀ ਲੋੜ ਹੈ। ਤੇ ਦੂਜਾ ਐਗਰੀਕਲਚਰ ਡਿਵਰਸਿਫਿਕੇਸ਼ਨ ਹਰੇਕ ਸਰਕਾਰ ਦਾ ਮੇਨ ਫੋਕਸ ਰਿਹਾ, ਪੰਜਾਬ ਦੇ ਲੋਕਾਂ ਦਾ ਵੀ ਤੇ ਜਿਹੜੇ ਸਦਨ 'ਚ ਬੈਠੇ ਮੈਂਬਰ ਉਹਨਾਂ ਦਾ ਵੀ। ਮੈਂ ਤੁਹਾਡੇ ਧਿਆਨ 'ਚ ਲਾਉਣੀ ਚਾਹੁੰਦਾ ਵੀ ਅਗਲੇ ਦੋਵਾਂ ਸਾਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਕ੍ਰੌਪਿੰਗ ਪੈਟਰਨ ਹੈ, ਉਹ ਬਹੁਤ ਤੇਜ਼ੀ ਨਾਲ ਬਦਲਣਾ ਤੇ ਸਾਡੇ ਤੋਂ ਕੰਟਰੋਲ ਨਹੀਂ ਹੋਣਾ। ਇਹਦਾ ਨੁਕਸਾਨ ਪੰਜਾਬ ਨੂੰ, ਪੰਜਾਬ ਦੇ ਪਾਣੀ ਨੂੰ ਹੋਣਾ। ਉਹ ਪੈਟਰਨ ਕਿਵੇਂ ਬਦਲਣਾ? ਮੱਕੀ ਦਾ ਭਾਅ ਇੱਕੀ ਸੌ ਰੁਪਏ ਐਮਐਸਪੀ ਸਰਕਾਰ ਨੇ ਫਿਕਸ ਕਰਤਾ। ਕਣਕ ਦੀ ਆਮਦਨ ਵੀਹ ਕੁਇੰਟਲ ਨਿਕਲਦੀ ਆ, ਬਾਈ ਕੁਇੰਟਲ ਬਾਈ ਸੌ ਦੇ ਰੇਟ ਨਾਲ ਚੁਤਾਲੀ ਪੰਤਾਲੀ ਹਜ਼ਾਰ ਦੀ ਆਮਦਨ। ਤੇ ਜਿਹੜਾ ਬੰਦਾ ਫਰਵਰੀ 'ਚ ਮੱਕੀ ਬੀਜੂਗਾ, ਪਾਣੀ ਦਾ ਲੈਵਲ ਜ਼ਰੂਰ ਡਾਊਨ ਜਾਣਾ, ਪਰ ਉਹਦੀ ਆਮਦਨ ਸੱਤਰ ਹਜ਼ਾਰ, ਤੇ ਸਾਡੇ ਤੋਂ ਕਿਸੇ ਤੋਂ ਪੰਜਾਬ ਦਾ ਕਿਸਾਨ ਰੋਕਿਆ ਨਹੀਂ ਜਾਣਾ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣਾ ਸਪੀਕਰ ਸਾਹਿਬ ਇਹਦੇ ਵਿੱਚ। ਸੋ ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਦਨ ਪੰਦਰਾਂ ਦਿਨ ਲਈ ਤੁਸੀਂ ਰੱਖਿਆ, ਦੋ ਘੰਟੇ ਜਿਹੜਾ ਸਾਡਾ ਪਾਣੀ ਦਾ ਲੈਵਲ ਡਾਊਨ ਜਾ ਰਿਹਾ ਉਹਦੇ ਤੇ ਬਹਿਸ ਰੱਖੀ ਜਾਵੇ ਤੇ ਦੋ ਘੰਟੇ ਲਈ ਜਿਹੜਾ ਕ੍ਰੌਪ ਡਿਵਰਸਿਫਿਕੇਸ਼ਨ ਅਸੀਂ ਚਾਹੁੰਦੇ ਆ, ਤੇ ਦੋਵਾਂ ਸਾਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਕ੍ਰੌਪਿੰਗ ਪੈਟਰਨ ਚੇਂਜ ਹੋਣਾ, ਇਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਇਹੋ ਜਿਹਾ ਪਲਾਨ ਹੈਗਾ ਮੇਰੇ ਦਿਮਾਗ 'ਚ ਕਿ ਜ਼ਿਮੀਂਦਾਰ ਮੱਕੀ ਵੀ ਬੀਜੇ ਤੇ ਪੰਜਾਬ ਦੇ ਪਾਣੀ ਦਾ ਲੈਵਲ ਵੀ ਡਾਊਨ ਨਾ ਹੋਵੇ। ਸਰ, ਅਗਲੀ ਝੋਨੇ ਵਾਲੀ ਫਸਲ ਆਉਣ ਵਾਲੀ ਹੈ, ਕਿਉਂਕਿ ਜਿਹੜੀ ਝੋਨੇ ਦੀ ਬਦਲ ਸਰਕਾਰ ਚਾਹੁੰਦੀ ਆ ਮੱਕੀ ਦੀ, ਉਹ ਹੋ ਇਸ ਕਰਕੇ ਨਹੀਂ ਸਕਦੀ ਕਿਉਂਕਿ ਉਹਦੇ ਵਿੱਚ ਮੱਕੀ ਦਾ ਜਿਹੜਾ ਝਾੜ ਆ ਉਹ ਸਿਰਫ ਬਾਈ ਕੁਇੰਟਲ ਆਉਂਦਾ। ਬਾਈ ਕੁਇੰਟਲ ਨਾਲ ਚਾਲੀ ਪੰਤਾਲੀ ਹਜ਼ਾਰ ਦੀ ਮੱਕੀ ਨਿਕਲਣੀ ਆ ਤੇ ਅੱਸੀ ਹਜ਼ਾਰ ਦਾ ਝੋਨਾ ਨਿਕਲਦਾ, ਕਦੇ ਫਾਰਮਰ ਨੇ ਚੇਂਜ ਨਹੀਂ ਹੋਣਾ। ਤੇ ਜੇ ਮੱਕੀ ਰੋਕਣੀ ਆ ਤੇ ਕਣਕ ਦਾ ਭਾਅ ਤਿੰਨ ਹਜ਼ਾਰ ਰੁਪਏ ਰੱਖਣਾ ਪਊਗਾ, ਤਾਂ ਜ਼ਿਮੀਂਦਾਰ ਦਾ ਬ੍ਰੇਕ ਈਵਨ ਆਊਗਾ ਮੱਕੀ ਨਾਲ ਫਰਵਰੀ ਵਾਲੀ ਦੇ ਨਾਲ। ਤੇ ਸਾਨੂੰ ਭਾਰਤ ਸਰਕਾਰ ਨੂੰ ਇਹ ਚੀਜ਼ ਦੱਸਣੀ ਪਊਗੀ ਕਿ ਛਿਆਲੀ।
ਵਿਕਰਮਜੀਤ ਚੌਧਰੀ। ਵਿਕਰਮਜੀਤ ਚੌਧਰੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਸਭ ਤੋਂ ਘੱਟ ਟਾਈਮ ਕਿਹਨੇ ਲਿਆ, ਪਤਾ ਕਰ ਲਓ।
ਫਾਈਨੈਂਸ ਮਿਨਿਸਟਰ ਸਾਹਿਬ ਚਲੇ ਗਏ ਨੇ, ਫੂਡ ਸਪਲਾਈ ਮਿਨਿਸਟਰ ਸਾਹਿਬ ਬੈਠੇ ਨੇ। ਪੰਜਾਬ ਦੇ ਵਿੱਚ ਸਪੀਕਰ ਸਾਹਿਬ ਚਾਲੀ ਲੱਖ ਪਝੱਤਰ ਹਜ਼ਾਰ ਸੱਤ ਸੌ ਪੰਜਾਹ ਰਾਸ਼ਨ ਕਾਰਡ ਹੋਲਡਰ ਨੇ ਔਰ ਇੱਕ ਕਰੋੜ ਛਪੰਜਾ ਲੱਖ ਸੋਲਾਂ ਹਜ਼ਾਰ ਅੱਠ ਸੌ ਸਤੱਤਰ ਸਾਡੇ ਉਹ ਗਰੀਬ ਸਾਥੀ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਦੋ ਰੁਪਏ ਕਿਲੋ ਅਨਾਜ ਦਿੱਤਾ ਜਾਂਦਾ ਸੀ।
ਜਗਰੂਪ ਸਿੰਘ ਗਿੱਲ ਬੋਲਦੇ ਕਿ ਨਹੀਂ
ਅੱਜ ਬੜਾ ਦੁੱਖ ਲੱਗਦਾ ਹੈ ਕਿ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਸਰਕਾਰ ਦੇ ਮੰਤਰੀ ਸਾਹਿਬ ਇੱਥੇ ਬੈਠੇ ਨੇ। ਕੋਵਿਡ ਦੇ ਦੌਰਾਨ ਭਾਰਤ ਸਰਕਾਰ ਵੱਲੋਂ ਇਹਨਾਂ ਹੀ ਜਿਹੜੇ ਰਾਸ਼ਨ ਕਾਰਡ ਹੋਲਡਰਸ ਨੇ, ਜਿਨ੍ਹਾਂ ਨੂੰ ਸਮਾਰਟ ਕਾਰਡ ਹੋਲਡਰ ਵੀ ਕਿਹਾ ਗਿਆ, ਨੀਲਾ ਕਾਰਡ, ਬਲੂ ਕਾਰਡ ਹੋਲਡਰ ਵੀ ਕਿਹਾ ਗਿਆ, ਉਹਨਾਂ ਨੂੰ ਭਾਰਤ ਸਰਕਾਰ ਨੇ ਕੋਵਿਡ ਦੇ ਦੌਰਾਨ ਪੰਜ ਕਿਲੋ ਪਰ ਹੈਡ ਕਣਕ ਦੇਣ ਦਾ ਕੰਮ ਸ਼ੁਰੂ ਕੀਤਾ, ਜਿਹੜਾ ਕਿ ਉਹ ਕਦੀ ਵੀ ਬੰਦ ਕਰ ਸਕਦੇ ਨੇ। ਔਰ ਜਿਹੜਾ ਪੰਜਾਬ ਸਰਕਾਰ ਵੱਲੋਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਇਹਨਾਂ ਗਰੀਬਾਂ ਨੂੰ ਇਹ ਸਹੂਲਤ ਦਿੱਤੀ ਜਾਂਦੀ ਸੀ, ਉਹ ਬੰਦ ਕਰ ਦਿੱਤੀ ਗਈ ਹੈ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਇਹ ਸਰਕਾਰੀ ਸਹੂਲਤ ਮਿਲਦੀ ਸੀ, ਸਰਕਾਰ ਦੇ ਖਜ਼ਾਨਾ ਮੰਤਰੀ ਸਾਹਿਬ ਨੇ ਇਹਨਾਂ ਬਾਰੇ ਆਪਣੀ ਜਿਹੜੀ ਬਜਟ ਦੀ ਇਹਨਾਂ ਨੇ ਸਪੀਚ ਹੈ, ਉਹਦੇ ਵਿੱਚ ਕੁਝ ਨਹੀਂ ਕਿਹਾ। ਕੱਲ ਵੀ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਅਨਫੋਰਚੂਨੇਟਲੀ ਅਸੀਂ ਉਸ ਡਿਬੇਟ ਦਾ ਹਿੱਸਾ ਨਹੀਂ ਬਣ ਸਕੇ। ਮੈਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਸਰਕਾਰ ਇਹਨਾਂ ਗਰੀਬਾਂ ਦਾ ਜਿਹੜਾ ਬਣਦਾ ਹੱਕ ਹੈ, ਉਸ ਨੂੰ ਵਾਪਸ ਸ਼ੁਰੂ ਕਰਕੇ ਉਹਨਾਂ ਦਾ ਜੋ ਹੱਕ ਹੈ, ਉਹਨਾਂ ਨੂੰ।